ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰੇ ਦਾ ਤਿਉਹਾਰ ਸ਼੍ਰੀ ਰਾਮ ਲੀਲਾ ਕਮੇਟੀ ਦਸੂਹਾ ਵੱਲੋਂ ਦੁਸਹਿਰਾ ਗਰਾਊਂਡ ਦਸੂਹਾ ਵਿਖੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਸ਼੍ਰੀ ਰਾਮ ਲੀਲਾ ਕਮੇਟੀ ਦਸੂਹਾ ਵੱਲੋਂ ਇਸ ਦਿਨ ਦੀ ਝਾਕੀ ਦੁਪਹਿਰ 2 ਵਜੇ ਦਸੂਹਾ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਕੱਢੀ ਗਈ, ਜੋ ਕਿ ਦੁਸਹਿਰਾ ਗਰਾਊਂਡ ਪ੍ਰਾਚੀਨ ਪਾਂਡਵ ਸਰੋਵਰ ਵਿਖੇ ਪਹੁੰਚੀ। ਇਸ ਮੌਕੇ ਦੁਸਹਿਰਾ ਗਰਾਊਂਡ ਵਿਖੇ ਖੇਤਰ ਦੇ ਨਾਮੀ ਪਹਿਲਵਾਨਾਂ ਨੇ ਕੁਸ਼ਤੀਆਂ ਦੇ ਜ਼ੋਰ ਦਿਖਾ ਕੇ ਵਾਹ-ਵਾਹੀ ਖੱਟੀ। ਦੁਸਹਿਰਾ ਗਰਾਊਂਡ ਵਿੱਚ ਪਹੁੰਚੇ ਪਤਵੰਤਿਆਂ ਵੱਲੋਂ ਰਿਮੋਟ ਕੰਟਰੋਲ ਦਾ ਬਟਨ ਦਬਾ ਕੇ ਲੰਕਾਪਤੀ ਰਾਵਣ ਦੇ 55 ਫੁੱਟ ਉੱਚੇ, ਕੁੰਭਕਰਨ ਤੇ ਮੇਘਨਾਥ ਦੇ 50-50 ਫੁੱਟ ਉੱਚੇ ਪੁਤਲਿਆਂ ਨੂੰ ਅਗਨੀ ਭੇਂਟ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਦਸੂਹਾ ਐਡਵੋਕੇਟ ਕਰਮਬੀਰ ਸਿੰਘ ਘੁੰਮਣ, ਸਾਬਕਾ ਵਿਧਾਇਕ ਅਰੁਣ ਡੋਗਰਾ ਮਿੱਕੀ, ਐਮਆਰਸੀ ਗਰੁੱਪ ਦੇ ਐਮਡੀ ਸ਼੍ਰੀ ਮੁਕੇਸ਼ ਰੰਜਨ, ਸ਼੍ਰੀ ਰਾਮਲੀਲਾ ਕਮੇਟੀ ਦਸੂਹਾ ਦੇ ਚੇਅਰਮੈਨ ਪੰਡਤ ਪਵਨ ਕੁਮਾਰ ਜੋਸ਼ੀ, ਪ੍ਰਧਾਨ ਸ਼੍ਰੀ ਰਾਮਲੀਲਾ committee Dasuya Narendra Kumar Tappu Sharma, chairman market committee Dasuya Kanwalpreet Singh KP Sandhu, ਹਨੀ ਬਾਬਾ ਜੀ, ਕੌਂਸਲਰ ਯੋਵਨ ਬੱਸੀ ਰੋਹਿਤ ਪੁਰੀ, ਭਾਰਤੀ ਮਜ਼ਦੂਰ ਸੰਘ ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਧਾਨ ਤੇ ਸੰਘਰਸ਼ੀ ਯੋਧੇ ਕਾਮਰੇਡ ਵਿਜੇ ਕੁਮਾਰ ਸ਼ਰਮਾ ਚਾਨਣ, ਨਗਰ ਕੌਂਸਲ ਦਸੂਹਾ ਦੇ ਪ੍ਰਧਾਨ ਸੁੱਚਾ ਸਿੰਘ, ਭਗਵਾਨ ਵਾਲਮੀਕੀ ਸ਼ਕਤੀ ਸੈਨਾ ਪੰਜਾਬ ਦੇ ਪ੍ਰਧਾਨ ਅਜੇ ਥਾਪਰ, ਰਾਜਨ ਥਾਪਰ, ਵਿਸ਼ਾਲ ਬੰਟੀ ਖੋਸਲਾ, ਵਿਸ਼ਾਲ ਵਾਲੀਆ, ਵਿਕਾਸ ਵਾਲੀਆ, ਪੰਜਾਬ ਮਹਾਂਵੀਰ ਦਲ ਦਸੂਹਾ ਦੇ ਸਾਬਕਾ ਜਨਰਲ ਸਕੱਤਰ ਸੁਨੀਲ ਕੁਮਾਰ ਸ਼ਰਮਾ, ਮਹਿੰਦਰ ਸਿੰਘ, ਬੇਬੇ ਨਾਨਕੀ ਜੀ ਬਲੱਡ ਡੋਨਰ ਸੁਸਾਇਟੀ ਦਸੂਹਾ ਦੇ ਪ੍ਰਧਾਨ ਸੁਰਜੀਤ ਸਿੰਘ ਸੋਨੂ, ਪੱਤਰਕਾਰ ਇੰਦਰਜੀਤ ਸ਼ਰਮਾ, ਡੀਐਸਪੀ ਦਸੂਹਾ, ਐਸਐਚਓ ਦਸੂਹਾ ਜਸਵੰਤ ਸਿੰਘ ਪੱਪੂ ਸੋਹਲ, ਅਮਰਜੀਤ ਸਿੰਘ, ਅਜੇ ਖੁੱਲਰ, ਰੋਹਿਤ ਸਾਨਨ, ਪੰਡਤ ਵਿਕਾਸ ਸ਼ਰਮਾ, ਮਨੂ ਪੁਰੀ, ਚੰਦਰਪਾਲ, ਹਰਜੀ ਕਾਹਲੋਂ, ਪੱਤਰਕਾਰ ਰਵਿੰਦਰ ਸਿੰਘ ਸਲਾਰੀਆ ਤੋਂ ਇਲਾਵਾ ਵੱਡੀ ਗਿਣਤੀ 'ਚ ਸ਼ਹਿਰ ਤੇ ਇਲਾਕਾ ਨਿਵਾਸੀ ਸ਼ਾਮਿਲ ਹੋਏ। ਇਸ ਮੌਕੇ ਦੁਸਹਿਰਾ ਗਰਾਊਂਡ ਦੇ ਆਲੇ ਦੁਆਲੇ ਪੰਜਾਬ ਪੁਲਿਸ ਵੱਲੋਂ ਡੀਐਸਪੀ ਦਸੂਹਾ ਬਲਵਿੰਦਰ ਸਿੰਘ ਜੋੜਾ ਅਤੇ ਐਸਐਚਓ ਦਸੂਹਾ ਬਲਵਿੰਦਰ ਸਿੰਘ ਮੱਲ੍ਹੀ ਦੁਆਰਾ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਦੀ ਵਿਉਂਤਬੰਦੀ ਸ਼ਲਾਘਾਯੋਗ ਸੀ।